ਸਤਿ ਸ਼੍ਰੀ ਅਕਾਲ, ਰੋਜ਼ਾਨਾ Spokesman ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਅੰਮ੍ਰਿਤਸਰ ਦੇ ਇਲਾਕੇ ਮਕਬੂਲਪੁਰਾ ਦੀ ਗਲੀ ਨੰਬਰ 14 ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਹੋਰ ਨਸ਼ਾ ਤਸਕਰ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ bulldozer ਦੇ ਨਾਲ ਉਕਤ ਨਸ਼ਾ ਤਸਕਰ ਦੇ ਜਿਹੜਾ ਇਮਾਰਤ ਆ ਉਸ ਨੂੰ ਤੋੜਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਇਮਾਰਤ ਨੂੰ ਜਿਹੜਾ ਉਹ ਤੋੜਿਆ ਜਾ ਰਿਹਾ ਔਰ ਕਟਰ ਦੇ ਨਾਲ ਜਿਹੜੇ ਪਿੱਲਰ ਨੇ ਉਹ ਹੇਠਾਂ ਸੁੱਟੇ ਜਾ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਛੇੜੀ ਗਈ, ਇੱਕ ਯੁੱਧ ਜਿਹੜਾ ਛੇੜਿਆ ਗਿਆ, ਉਸ ਦੇ ਵਿੱਚ ਤੁਸੀਂ ਦੇਖ ਲਓ ਕਿ ਕਿਸ ਕਦਰ ਜਿਹੜੀਆਂ ਨਸ਼ੇ ਦੀ ਤਸਕਰੀ ਕਰ ਕਰਕੇ ਜਿਹੜੀਆਂ ਇਹ ਇਮਾਰਤਾਂ ਤਿਆਰ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਉਹ ਤੋੜਿਆ ਜਾ ਰਿਹਾ, ਧਵਸਤ ਕੀਤਾ ਜਾ ਰਿਹਾ। ਤਸਵੀਰਾਂ ਇਸ ਵਕਤ ਤੁਹਾਡੀ ਸਕਰੀਨ ਤੇ ਨੇ, ਤੁਹਾਡੇ ਸਾਹਮਣੇ ਨੇ। ਔਰ ਪੰਜਾਬ ਸਰਕਾਰ ਦਾ ਇਹੀ ਉਪਰਾਲਾ ਕਿ ਕਿਸੇ ਵੀ ਕੀਮਤ ਤੇ ਨਸ਼ਾ ਤਸਕਰ ਜਿਹੜੇ ਨੇ ਉਹਨਾਂ ਨੂੰ ਬਖਸ਼ਿਆ ਜਿਹੜਾ ਉਹ ਨਹੀਂ ਜਾਵੇਗਾ। ਜਿਹੜੀ ਜਾਇਦਾਦ ਉਹਨਾਂ ਨੇ ਨਸ਼ੇ ਦੀ ਤਸਕਰੀ ਦੇ ਨਾਲ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਬਰਬਾਦ ਕਰਕੇ ਜਿਹੜੀ ਬਣਾਈ ਹੈ, ਉਸ ਜਾਇਦਾਦ ਨੂੰ ਪੂਰੀ ਤਰ੍ਹਾਂ ਦੇ ਨਾਲ ਮਲੀਆਮੇਟ ਜਿਹੜਾ ਉਹ ਕੀਤਾ ਜਾਣਾ। ਇਸ ਤੋਂ ਪਹਿਲਾਂ ਭਰਾੜੀਵਾੜ ਵਿਖੇ ਕਾਰਵਾਈ ਕੀਤੀ ਗਈ, ਤਾਂ ਹੁਣ ਜਿਹੜੀ ਹੈ ਇਹ ਕਾਰਵਾਈ ਇਸ ਵਕਤ ਜਿਹੜੀ ਹੈ ਉਹ ਮਕਬੂਲਪੁਰਾ ਇਲਾਕੇ ਗਲੀ ਨੰਬਰ 14 ਦੇ ਵਿੱਚ ਕੀਤੀ ਜਾ ਰਹੀ ਹੈ।
ਠੀਕ ਹੈ ਨਾ,
ਹਾਂ ਸਰ, ਕੀ ਕਾਰਵਾਈ ਇੱਥੇ ਕੀਤੀ ਜਾ ਰਹੀ ਹੈ?
ਤੁਹਾਡੇ ਸਾਹਮਣੇ ਹੈ ਜੀ।
ਕੀ ਨਾਮ ਹੈ ਸਰ ਨਸ਼ਾ ਤਸਕਰ ਦਾ?
ਇਹ ਗੁਰਮੀਤ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ, ਇਹਦੇ ਕਾਫੀ ਮੁਕੱਦਮੇ ਦਰਜ ਨੇ ਔਰ ਬੜੇ ਇਹਦੀ ਬਹੁਤ ਚਰਚਾ ਵਿੱਚ ਮਕਬੂਲਪੁਰੇ 'ਚ।
ਤੇ ਕਿੰਨੇ ਕੁ ਪਰਚੇ ਸਰ ਦਰਜ ਹੈ ਇੱਥੇ ਪਹਿਲਾਂ?
ਇੱਥੇ ਤਿੰਨ ਮੁਕੱਦਮੇ ਦਰਜ ਹੈ ਜੀ, ਕਮਰਸ਼ੀਅਲ ਕੁਆਂਟੀਟੀ।
ਅੱਛਾ ਜੀ, ਤੇ ਨਾਮ ਕੀ ਸਰ ਦੱਸਿਆ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਨਸ਼ਾ ਤਸਕਰ ਦਾ ਨਾਮ ਆ ਔਰ ਸੀਨੀਅਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਾਰਵਾਈ ਜਿਹੜੀ ਹੈ ਉਹ ਇਹਨਾਂ ਦੇ ਖਿਲਾਫ ਇੱਥੇ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਾਰਵਾਈ ਜਿਹੜੀ ਹੈ ਅਜਿਹੀ ਤੁਹਾਨੂੰ ਇੱਥੇ ਦੇਖਣ ਨੂੰ ਜਿਹੜੀ ਆ ਉਹ ਜ਼ਰੂਰ ਮਿਲੇਗੀ। ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਗੁਰਮੀਤ ਸਿੰਘ ਨਾਮ ਦਾ ਨਸ਼ਾ ਤਸਕਰ ਹੈ, ਜਿਸ ਦੇ ਪਹਿਲਾਂ ਵੀ ਤਿੰਨ ਮਾਮਲੇ ਜਿਹੜੇ ਨੇ ਉਹ ਦਰਜ ਨੇ ਤੇ ਹੁਣ ਉਸ ਦੇ ਵੱਲੋਂ ਜਿਹੜੀ ਇਹ ਪ੍ਰਾਪਰਟੀ ਜਿਹੜੀ ਤਿਆਰ ਕੀਤੀ ਗਈ ਸੀ, ਉਸ ਇਮਾਰਤ ਨੂੰ ਤੁਸੀਂ ਦੇਖੋ ਕਿ ਕਿਸ ਕਦਰ ਜਿਹੜਾ ਉਹ ਤੋੜਿਆ ਜਾ ਰਿਹਾ, ਪੂਰੀ ਤਰ੍ਹਾਂ ਦੇ ਨਾਲ ਨਸ਼ਟ ਜਿਹੜਾ ਇੱਕ ਤਰ੍ਹਾਂ ਦੇ ਨਾਲ ਵੇਖਿਆ ਜਾਵੇ ਤਾਂ ਕੀਤਾ ਜਾ ਰਿਹਾ। ਤਸਵੀਰਾਂ ਇਸ ਵਕਤ ਤੁਹਾਡੀ ਸਕਰੀਨ ਤੇ ਨੇ, ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਫਿਲਹਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਅੰਦਰ ਕਿਸੇ ਵੀ ਕੀਮਤ ਤੇ ਨਸ਼ਾ ਤਸਕਰਾਂ ਨੂੰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਪਣੇ ਆਪ ਦੇ ਵਿੱਚ ਪਹਿਲੀ ਵਾਰ ਇਹ ਕਾਰਵਾਈ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲੀ ਹੈ ਕਿ ਨਸ਼ਾ ਤਸਕਰ ਜਿਹੜੇ ਹੋਣ, ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਬੁਲਡੋਜ਼ਰ ਜਿਹੜੇ ਆ ਉਹ ਚਲਾਏ ਜਾ ਰਹੇ ਹੋਣ। ਆਪਣੇ ਆਪ ਦੇ ਵਿੱਚ ਇੱਕ ਨਵਾਂ ਉਪਰਾਲਾ। ਔਰ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸਾਫ਼ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਨਸ਼ਾ ਤਸਕਰਾਂ ਦੇ ਖਿਲਾਫ ਇਹ ਕਾਰਵਾਈ ਫਿਲਹਾਲ ਕੀਤੀ ਜਾ ਰਹੀ ਹੈ।
ਇਸ ਤੋਂ ਪਹਿਲਾਂ ਮਕਬੂਲਪੁਰਾ ਇਲਾਕੇ ਦੇ ਵਿੱਚ ਜਿਹੜੀ ਆ ਕਾਰਵਾਈ ਕੀਤੀ ਗਈ, ਤਾਂ ਹੁਣ, ਮਾਫ ਕਰਨਾ, ਇਸ ਤੋਂ ਪਹਿਲਾਂ ਭਰਾੜੀਵਾਲ ਇਲਾਕੇ ਦੇ ਵਿੱਚ ਕਾਰਵਾਈ ਕੀਤੀ ਗਈ, ਤਾਂ ਹੁਣ ਮਕਬੂਲਪੁਰਾ ਇਲਾਕੇ ਦੇ ਵਿੱਚ ਜਿਹੜਾ ਕਿ ਨਸ਼ੇ ਦਾ ਗੜ੍ਹ ਜਿਹੜਾ ਉਹ ਮੰਨਿਆ ਜਾਂਦਾ ਔਰ ਇੱਥੇ ਗੁਰਮੀਤ ਸਿੰਘ ਜਿਹੜਾ ਨਸ਼ਾ ਤਸਕਰ, ਉਸਦੇ ਕਾਫੀ ਚਰਚੇ ਸੀ ਔਰ ਤਕਰੀਬਨ 3 ਤੋਂ ਵੱਧ ਪਰਚੇ ਜਿਹੜੇ ਆ ਉਸਦੇ ਖਿਲਾਫ ਦਰਜ ਸਨ, ਜਿਸ ਨੂੰ ਲੈ ਕੇ ਹੁਣ ਜਿਹੜੀ ਹੈ ਵੱਡੀ ਕਾਰਵਾਈ ਇਸ ਵਕਤ ਗੁਰਮੀਤ ਸਿੰਘ ਦੇ ਖਿਲਾਫ ਕੀਤੀ ਗਈ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖ ਰਹੇ ਹੋ। ਔਰ ਗੱਲ ਕਰੀਏ ਤਾਂ ਇੱਥੇ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ ਵੀ ਇੱਥੇ ਪਹੁੰਚੇ ਹੋਏ ਨੇ। ਮੈਡਮ ਜੀਵਨਜੋਤ ਕੌਰ ਦੇ ਨਾਲ ਵੀ ਜਿਹੜੀ ਹੈ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਾਂਗੇ। ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਜਿਹੜਾ ਵੱਡੀ ਮੁਹਿੰਮ ਜਿਹੜੀ ਛੇੜੀ ਗਈ ਹੈ, ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਨੇ, ਉਹਨਾਂ ਨੇ ਆਪਣੀ ਕਾਲੀ ਕਮਾਈ ਦੇ ਨਾਲ ਇਹ ਇਮਾਰਤਾਂ ਜਿਹੜੀਆਂ ਤਿਆਰ ਕੀਤੀਆਂ ਨੇ, ਉਹਨਾਂ ਇਮਾਰਤਾਂ ਨੂੰ ਜਿਹੜਾ ਉਹ ਧਵਸਤ ਕੀਤਾ ਜਾ ਰਿਹਾ, ਤੋੜਿਆ ਜਾ ਰਿਹਾ। ਔਰ ਇਹ ਜਿਹੜਾ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ, ਜਿਸ ਦੇ ਨਾਲ ਨਸ਼ਾ ਤਸਕਰ ਜਿਹੜੇ ਹੁਣ ਜਿਹੜੇ ਨੇ ਪੂਰੀ ਤਰ੍ਹਾਂ ਦੇ ਨਾਲ ਘਬਰਾਏ ਹੋਏ ਨੇ। ਪੰਜਾਬ ਪੁਲਿਸ ਦੀ ਇਹ ਕਾਰਵਾਈ ਵੀ ਵੇਖਿਆ ਜਾਵੇ ਤਾਂ ਸ਼ਲਾਘਾਯੋਗ ਜਿਹੜੀ ਆ ਉਹ ਬਣਦੀ ਹੈ। ਫਿਲਹਾਲ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਕਬੂਲਪੁਰਾ ਇਲਾਕਾ, ਗਲੀ ਨੰਬਰ 14 ਦੱਸਿਆ ਜਾ ਰਿਹਾ, ਗੁਰਮੀਤ ਸਿੰਘ ਨਸ਼ਾ ਤਸਕਰ ਦਾ ਨਾਮ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਫਿਲਹਾਲ ਮੈਡਮ ਜੀਵਨਜੋਤ ਕੌਰ ਮੌਜੂਦ ਨੇ। ਹਾਂਜੀ ਮੈਮ, ਜਿਹੜੀ ਕਾਰਵਾਈ ਕੀਤੀ ਜਾ ਰਹੀ ਨਸ਼ਾ ਤਸਕਰਾਂ ਦੇ ਖਿਲਾਫ, ਕਿਵੇਂ ਦੇਖਦੇ ਹੋ?
ਦੇਖੋ ਜੀ, ਲੋਕ ਇਸ ਨੂੰ ਬਹੁਤ ਚੰਗੇ ਨਜ਼ਰੀਏ ਨਾਲ ਦੇਖ ਰਹੇ ਨੇ ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਚਾਲੂ ਕੀਤੀ ਗਈ ਸੀਗੀ ਯੁੱਧ ਨਸ਼ਿਆਂ ਵਿਰੁੱਧ। ਸੋ ਉਸੇ ਦੇ ਤਹਿਤ ਅੱਜ ਮੇਰੇ ਹਲਕੇ ਦੇ ਵਿੱਚ ਮਕਬੂਲਪੁਰਾ ਏਰੀਆ, ਜਿਸ ਨੂੰ ਕਿ ਗੜ੍ਹ ਮੰਨਿਆ ਜਾਂਦਾ ਹੈ ਨਸ਼ਿਆਂ ਦਾ, ਸੋ ਉੱਥੇ ਅੱਜ ਇੱਕ ਕਾਰਵਾਈ ਹੋਈ ਹੈ, ਉੱਥੇ ਡੈਮੋਲੀਸ਼ਨ ਹੋਈ ਹੈ। ਔਰ ਦੱਸਣਾ ਚਾਹਾਂਗੀ ਕਿ ਡੈਮੋਲੀਸ਼ਨ ਜਿਨ੍ਹਾਂ ਦੀ ਹੋਈ ਹੈ, ਉਹਨਾਂ ਦੇ 9 ਘਰ ਨੇ। ਸੋ ਇਹ 9 ਘਰ ਜਿਹੜੇ ਹੈ, ਕੋਈ ਖੂਨ ਪਸੀਨੇ ਦੀ ਕਮਾਈ ਨਾਲ ਨਹੀਂ ਬਣੇ ਹੋਏ ਹੈ। ਇਹ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਨਸ਼ੇ ਤੇ ਲਾ ਕੇ, ਮਾਰ ਕੇ ਇਹ ਫੇਰ ਘਰ ਬਣਾਏ ਗਏ ਤੇ ਆਪਦੇ ਬੱਚੇ ਇਹਨਾਂ ਨੇ ਅਬਰੋਡ ਭੇਜੇ ਹੋਏ ਹੈ। ਸੋ ਇਹ ਇਹਨਾਂ ਨੂੰ ਸਖਤ ਤਾਕੀਦ ਹੈ, ਮੈਸੇਜ ਹੈ ਜਿੰਨੇ ਨਸ਼ੇ ਦੇ ਤਸਕਰ ਹੈ ਕਿ ਇਹ ਜਿਹੇ ਸਟ੍ਰਿਕਟ ਐਕਸ਼ਨਸ ਲੈਣ ਲਈ ਅਸੀਂ ਹੁਣ ਤਿਆਰ ਹਾਂ, ਕਿਉਂਕਿ ਸਾਡੇ ਨਾਲ ਲੋਕ ਨੇ। ਇਹ ਜਿਹੇ ਐਕਸ਼ਨਸ ਦਾ ਲੋਕਾਂ ਵੱਲੋਂ ਇੰਨਾ ਜ਼ਿਆਦਾ ਸਾਨੂੰ ਭਰਪੂਰ ਸਾਥ ਮਿਲ ਰਿਹਾ ਹੈ, ਇੰਨਾ ਸਮਰਥਨ ਮਿਲ ਰਿਹਾ ਔਰ ਲੋਕ ਬਹੁਤ ਐਪਰੀਸ਼ੀਏਟ ਕਰ ਰਹੇ, not only in Punjab, ਸਾਨੂੰ ਬਾਹਰੋਂ ਬਹੁਤ ਕਾਲਸ ਆ ਰਹੇ ਹੈ ਕਿ ਮਾਨ ਸਰਕਾਰ ਦਾ ਜਿਹੜਾ ਇਹ ਐਕਸ਼ਨ ਹੈਗਾ ਹੈ, ਇਹ ਬਹੁਤ ਸ਼ਲਾਘਾਯੋਗ ਹੈਗਾ। ਸੋ ਹੈਵਿੰਗ ਸੈਡ that, ਮੈਂ ਤੁਹਾਡੇ ਰਾਹੀਂ ਮੈਂ ਵੀ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਸਾਡਾ ਐਕਸ਼ਨ ਹੈ, ਇਹਨੂੰ ਆਪਾਂ ਕੋਈ ਪੋਲੀਟੀਕਲ ਰੰਗਤ ਨਾ ਦਿੰਦੇ ਹੋਏ ਹਰ ਸਮਾਜ ਸੇਵੀ ਸੰਸਥਾ, ਪੂਰਾ ਸਮਾਜ, ਸੁਸਾਇਟੀ, ਸੰਸਥਾਵਾਂ, ਸਟੂਡੈਂਟਸ, ਯੂਨੀਵਰਸਿਟੀਜ਼ ਇਹ ਆਪਣਾ ਆਪਣਾ ਬਣਦਾ ਪੋਜ਼ਿਟਿਵ ਹਿੱਸਾ ਇਸ ਦੇ ਵਿੱਚ ਜ਼ਰੂਰ ਪਾਣ, ਸਾਡਾ ਸਹਿਯੋਗ ਦੇਣ ਇਹਦੇ ਵਿੱਚ।
ਮੈਮ, ਜਿਵੇਂ ਤੁਸੀਂ ਦੱਸਿਆ ਕਿ 9 ਘਰ ਇਹਨੇ ਤਿਆਰ ਕੀਤੇ ਨੇ, ਨੌਵਾਂ ਘਰਾਂ ਦੇ ਖਿਲਾਫ ਕਾਰਵਾਈ ਹੋਏਗੀ ਜਾਂ ਸਿਰਫ ਇਹੀ ਇਮਾਰਤ?
ਦੇਖੋ, ਮੇਰਾ ਖਿਆਲ ਤਾਕੀਦ ਜਦੋਂ ਕਰਨੀ ਹੁੰਦੀ ਹੈ ਤਾਂ ਇੱਕ ਮੈਸੇਜ ਬਹੁਤ ਜ਼ਰੂਰੀ ਹੁੰਦਾ ਹੈ। ਹੈਵਿੰਗ ਸੈਡ that, ਸਾਡੇ ਕੋਲ ਲਿਸਟ ਹੈ, ਅਜੇ ਹੋਰ ਬਹੁਤ ਸਾਰੇ ਹੈਗੇ ਨੇ ਜਿਨ੍ਹਾਂ ਦੀ ਵਾਰੀ ਆਉਣੀ ਹੈ, ਜਿਨ੍ਹਾਂ ਜਿਨ੍ਹਾਂ ਨੂੰ, ਕਿਉਂਕਿ ਇਹ ਇੱਕ ਡਿਊ ਪ੍ਰੋਸੈਸ ਫੋਲੋ ਕਰਕੇ ਫਿਰ ਇਹ ਸਾਰਾ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਵੀ ਅਗਰ ਕੋਈ ਨਹੀਂ ਹਟਦਾ ਹੈ ਤੇ ਫਿਰ ਆਬਵੀਅਸਲੀ ਫਿਰ ਜੋ ਜੋ ਜਿੰਨੇ ਜਿੰਨੇ ਵੀ ਹੈਗੇ ਹੈ, ਉਹ ਸਾਰਿਆਂ ਤੇ ਐਕਸ਼ਨ ਹੋਏਗਾ।
ਬਿਲਕੁਲ ਜੀ, ਇਹ ਸਨ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਦੱਸਿਆ ਕਿ ਇਹ ਗੁਰਮੀਤ ਸਿੰਘ ਨਾਮ ਦਾ ਨਸ਼ਾ ਤਸਕਰ ਹੈ, ਜਿਸ ਨੇ 9 ਘਰ ਜਿਹੜੇ ਨੇ ਉਹ ਬਣਾਏ ਨੇ ਔਰ ਕੋਈ ਇਹ ਘਰ ਜਿਹੜੇ ਆ ਉਸਨੇ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਨਹੀਂ, ਸਗੋਂ ਲੋਕਾਂ ਦਾ ਖੂਨ ਨਿਚੋੜ ਕੇ, ਨੌਜਵਾਨਾਂ ਨੂੰ ਨਸ਼ਿਆਂ ਤੇ ਲਾ ਕੇ, ਹਜ਼ਾਰਾਂ ਮਾਵਾਂ ਦੇ ਪੁੱਤ ਜਿਹੜੇ ਆ ਉਹ ਖਾ ਕੇ ਫਿਰ ਜਿਹੜੀ ਆ ਇਹ ਪ੍ਰਾਪਰਟੀ ਤਿਆਰ ਕੀਤੀ ਸੀ। ਇਸ ਕਰਕੇ ਹੁਣ ਇਹ ਕਾਰਵਾਈ ਜਿਹੜੀ ਆ ਇਸ ਦੇ ਖਿਲਾਫ ਇੱਥੇ ਕੀਤੀ ਜਾ ਰਹੀ ਹੈ। ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਅਜਿਹੀ ਕਾਰਵਾਈ ਸਵੇਰੇ ਜਿਹੜੀ ਆ ਅੰਮ੍ਰਿਤਸਰ ਦੇ ਇਲਾਕੇ ਭਰਾੜੀਵਾਲ ਦੇ ਵਿੱਚ ਵੀ ਦੇਖਣ ਨੂੰ ਮਿਲੀ ਸੀ ਤੇ ਭਰਾੜੀਵਾਲ ਤੋਂ ਬਾਅਦ ਹੁਣ ਇਹ ਜਿਹੜਾ ਨਜ਼ਾਰਾ ਉਹ ਇਸ ਵਕਤ ਮਕਬੂਲਪੁਰਾ ਇਲਾਕੇ ਦਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਵਾਈ ਅੰਮ੍ਰਿਤਸਰ ਦੇ ਹੋਰ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲੇਗੀ। ਸਰਵਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਮੁਕੇਸ਼ ਬਾਵਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।